ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਲੂੰਬੜੀ ਦੀਆਂ ਨੇ, ਜਿੱਥੇ ਬੀਤੇ ਦਿਨੀ ਦੋ ਮਿੱਤਰਾਂ ਨੇ ਪਹਿਲਾਂ ਤਾਂ ਬੈਠ ਕੇ ਪਿਆਲੀਆਂ ਖੜਕਾਈਆਂ ਤੇ ਫਿਰ ਆਹ ਘਰ ਦੇ ਵਿੱਚ ਵੜ ਕੇ ਸਾਰਾ ਟੱਬਰ ਖੜਕਾ ਦਿੱਤਾ। ਇੰਨਾ ਹੀ ਨਹੀਂ, ਘਰ ਦੇ ਬੂਹੇ ਬਾਰੀਆਂ ਦੇ ਨਾਲ-ਨਾਲ ਘਰ ਦੇ ਵਿੱਚ ਪਏ ਇੱਕ ਇੱਕ ਸਮਾਨ ਦੇ ਟੁਕੜੇ ਕਰ ਦਿੱਤੇ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸੁਨੀਤਾ ਨੇ ਜੋ ਅੱਗੇ ਦੱਸਿਆ, ਉਹ ਸ਼ਰਾਬੀਆਂ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ।
ਕਾਰਨ ਬਾਈ ਇਹ ਹੋਇਆ ਵੀਰ ਜੀ ਵੀ ਕਾਰਨ ਇਹ ਹੋਇਆ ਵੀ ਮੇਰਾ ਜਿਹੜਾ ਦਿਓਰ ਦਾ ਮੁੰਡਾ ਛੋਟਾ ਰਕੇਸ਼ ਤੇ ਲਾਜ਼ਰ ਦੋਨੇ ਆਪਸ 'ਚ ਕਿਤੇ ਬਾਹਰ ਪੈਗ ਪੁੱਗ ਲਾਇਆ, ਕੰਮ ਇਕੱਠਾ ਕੀਤਾ ਦਿਹਾੜੀ ਸਾਰਾ ਦਿਨ ਤੇ ਸ਼ਾਮ ਨੂੰ ਪੈਗ ਲਾਇਆ। ਪੈਗ ਲਾਇਆ ਸ਼ਾਮ ਨੂੰ ਤੇ ਪੈਗ ਲਾਉਣ ਤੋਂ ਬਾਅਦ ਜਦੋਂ ਸ਼ਾਮ 'ਚ ਉੱਥੇ ਆਪਸ 'ਚ ਬੋਲੇ ਆ, ਲੜੇ ਆ ਤੇ ਵੀ ਗਾਲ ਮੰਦਾ ਕੀਤਾ ਵੀ ਰਾਤ ਕੁਛ ਨਹੀਂ ਲੜਾਈ ਝਗੜਾ ਐਵੇਂ ਦਾ ਆਇਆ ਸੀ ਵੀ ਗਾਲ ਮੰਦਾ ਕੀਤਾ। ਅਸੀਂ ਮੇਰੇ ਮੁੰਡੇ ਨੇ ਤੇ ਮੈਂ ਅਸੀਂ ਦੋਨਾਂ ਨੇ ਲਿਜਾ ਕੇ ਉਹਨਾਂ ਦੇ ਘਰੇ ਬਿਠਾ ਕੇ ਉਹਦੀਆਂ ਮਿੰਨਤਾਂ ਕੀਤੀਆਂ ਵੀ ਲਾਜ਼ਰ ਦੀਆਂ ਵੀ ਚੱਲ ਲਾਜ਼ਰ ਤੁਸੀਂ ਇਕੱਠੇ ਕੰਮ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਗਾ। ਤੇ ਰਾਤ ਦੀ ਕੋਈ ਗੱਲ ਨਹੀਂ ਸੀ ਹੈਗੀ, ਵਧੀਆ ਉਹਨਾਂ ਦੇ ਘਰੇ ਮੇਰਾ ਬੇਟਾ ਉਹਨਾਂ ਦੇ ਘਰੇ ਬੈਠਾ ਆਉਂਦਾ ਜਾਂਦਾ ਬਹੁਤ ਰਹਿੰਦਾ ਸੀ, ਕਦੇ ਅਸੀਂ ਲੜੇ ਨਹੀਂ ਸੀਗੇ। ਇਹ ਮੁੰਡੇ ਦੋਨਾਂ ਦੀ ਵਜ੍ਹਾ ਨਾਲ ਸਾਡੀ ਲੜਾਈ ਹੋਈ ਆ। ਦਿਨੇ ਆਇਆ ਉਹਦਾ ਭਰਾ ਰਹਿੰਦਾ ਏ ਜੈਮਲ ਵਾਲੇ ਰਹਿ ਰਿਹਾ ਏ, ਜੈਮਲ ਵਾਲੇ ਤੋਂ ਆਣ ਕੇ ਉਹਨੇ ਰਾਤ ਆਪਦੇ ਪਰਿਵਾਰ ਨੂੰ ਸਾਢੇ ਕੁ ਤਿੰਨ ਵਜੇ ਆਇਆ, ਸਾਰੇ ਪਰਿਵਾਰ ਦੇ ਘਰ ਵਿੱਚ ਫਿਰਦਾ ਸੀਗਾ, ਕਹਿੰਦਾ ਸੀ ਸਾਨੂੰ ਕੁਛ ਨਹੀਂ ਪਤਾ ਸੀ, ਕੱਪੜੇ ਗਲੀ 'ਚ ਧੋਈ ਜਾਂਦੇ ਅਸੀਂ, ਪਤਾ ਹੁੰਦਾ ਤਾਂ ਅਸੀਂ ਵੀ ਬੁਲਾ ਲੈਂਦੀ। ਮੈਂ ਵੀ ਕਹਿੰਦੀ ਕਾਕਾ ਵੀ ਆ ਜਾ ਆਪਾਂ ਗੱਲ ਕਰੀਏ ਵੀ ਆਪਾਂ ਲੜਨਾ ਨਹੀਂ ਗਾ। ਅਸੀਂ ਤਾਂ ਕਿਹਾ ਵੀ ਦੂਰੋਂ ਆਇਆ ਉਹਦੇ ਚਾਚੇ ਪਰਿਵਾਰ ਨੂੰ ਮਿਲਣ ਆਇਆ ਵੀ ਚੱਲ ਬੁਲਾਉਂਦਾ ਅੱਗੇ ਵੀ ਜਾਂਦਾ ਸਾਰਿਆਂ ਦੇ ਘਰਾਂ 'ਚ। ਬਈ ਜਦੋਂ ਇਹ ਗੱਲ ਹੋਈ ਤੇ ਇਹ ਤੋਂ ਬਾਅਦ ਉਹਨੇ ਸਾਰਿਆਂ ਨੂੰ ਇਕੱਠਿਆ ਕਰ ਲਿਆ ਤੇ ਬਾਕੀ ਸਾਰੇ ਘਰੇ ਸੀ, ਉਹ ਇਕੱਲਾ ਇੱਕ ਸਲੀਮ ਤੇ ਸਲੀਮ ਦਾ ਸਾਲਾ ਦੋਨੇ ਆਏ ਨੇ। ਵਿਸ਼ਾਲ ਗੋਪਾਲ ਨੂੰ ਆਵਾਜ਼ ਮਾਰੀ ਆ ਤੇ ਨੰਨੂ ਨੂੰ ਫੇਰ ਵੀ ਨਹੀਂ ਉਹਨੇ ਬੁਲਾਇਆ ਵੀ ਜਿਹਦੇ ਨਾਲ ਰਾਤ ਝਗੜਾ ਹੋਇਆ ਉਹ ਕੋਲ ਖੜਾ ਤੇ ਗੋਪਾਲ ਨੂੰ ਉਹਨੇ ਬੁਲਾਇਆ, ਗੋਪਾਲ ਬੋਲਣ ਲੱਗ ਗਿਆ ਤੇ ਗੋਪਾਲ ਨੂੰ ਉਹਨੇ ਲੱਫੜ ਕੱਢ ਮਾਰਿਆ ਤੇ ਵੱਡੇ ਭਰਾ ਨੇ ਸਲੀਮ ਨੇ ਲਾਜ਼ਰ ਦੇ ਨੇ ਲਾਜ਼ਰ ਨਾਲ ਵੀ ਲੜਾਈ ਰਾਤ ਹੋਈ ਸੀ ਤੇ ਦਿਨੇ ਉਹਨੇ ਲੜਾਈ ਕੀਤੀ ਸਲੀਮ ਨੇ।
ਨਾਨੂ ਦੇ ਕੋਲ ਖੜਾ ਸੀਗਾ।
ਇਹਨਾਂ ਨੇ ਦੋਨਾਂ ਨੇ ਜਦੋਂ ਸਲੀਮ ਨੇ ਚੱਪੇ ਥੱਫੜ ਮਾਰਿਆ ਗੋਪਾਲ ਦੇ ਤੇ ਉਹਦੇ ਸਾਲੇ ਨੇ ਮਾਰਤਾ ਵਿਸ਼ਾਲ ਦੇ ਥੱਫੜ। ਬਾਈ ਫੇਰ ਇਹਨਾਂ ਦੇ ਮਗਰ ਹੱਥ ਵਿੱਚ ਸਮਾਨ ਸੀ, ਉਦੋਂ ਹੀ ਮਿੰਟੋ ਮਿੰਟੀ ਉਹਦੇ ਲੱਫੜ ਮਾਰਦਿਆਂ ਮਾਰਦਿਆਂ ਹੀ ਵੀ ਚਾਲੀ ਪੰਜਾਹ ਜਣੇ ਜੋ ਵੀ ਇਹਨਾਂ ਦੇ ਘਰ ਵਿੱਚ ਪਰਿਵਾਰ ਸੀ, ਬਾਹਰੋਂ ਮੰਗਾਏ ਗੁੰਡੇ ਸੀ, ਸਾਰੇ ਮਿੰਟੋ ਮਿੰਟੀ ਇਕੱਠੇ ਹੋ ਗਏ ਵੀ ਇੱਕ ਸਕਿੰਟ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਸੱਠ ਜੀ ਇਕੱਠੇ ਹੋ ਗਏ ਸੀ ਇਹਨਾਂ ਦੇ।
ਭੱਜ ਕੇ ਆ ਗਿਆ ਨਾਲ ਕਾਕੂ।
ਗੁੰਡਾਗਰਦੀ
ਤੇ ਗੁੰਡਾਗਰਦੀ ਦੇ ਵਿੱਚ ਸਾਰੇ ਸੀਗੇ।
ਸਾਢੇ ਪੰਜ ਵਜੇ ਦਿਨ ਹੈ ਜੀ।
ਪੰਜ ਸਾਢੇ ਪੰਜ ਵਜੇ ਸ਼ੁਰੂ ਹੋਈ ਇਹ ਗੱਲ। ਅਸੀਂ ਬਾਈ ਸਾਢੇ ਛੇ ਜਣੇ ਜੀ ਆ, ਦੋ ਅਸੀਂ ਆ, ਤਿੰਨ ਮੇਰੇ ਦਿਓਰ ਦੇ ਘਰ ਦੇ ਜੀ ਆ ਤੇ ਬਾਕੀ ਉਹ ਮਸ਼ੀਨਾਂ ਤੇ ਗਿਆ। ਮੇਰੇ ਘਰ ਵਾਲਾ ਵੀ ਬਾਹਰ ਮਸ਼ੀਨ ਤੇ ਸੀਗਾ ਤੇ ਦਿਓਰ ਮੇਰਾ, ਇਹਨੂੰ ਜਿਹੜੀਆਂ ਦੂਜੇ ਘਰ ਵਾਲੀਆਂ ਸੋਨੂ ਆ, ਦੋਵੇਂ ਜੀ ਉਹ ਸੀ ਤੇ ਦੋਵੇਂ ਜੀ ਇਹਨਾਂ ਦੇ ਸੀ। ਅਸੀਂ ਹੈਗੇ ਅੱਠ ਕੁ ਜੀ ਅਸੀਂ ਸੀਗੇ ਤੇ ਉਹ ਪੰਜਾਹ ਜਣੇ। ਤੁਸੀਂ ਇਹ ਦੱਸੋ ਵੀ ਪੰਜਾਹ ਜਣਿਆਂ ਦੇ ਵਿੱਚ ਅੱਠ ਜਣੇ ਕੀ ਕਰਨਗੇ ਜਿਨ੍ਹਾਂ ਦੇ ਅਸਲਾ ਹੱਥ ਵਿੱਚ ਪਿਸਤੌਲ ਆ, ਕੀ ਕੁਛ ਆ, ਇੱਟਾਂ ਰੋੜੇ ਕੁ- ਕੁਹਾੜੇ ਕਸਗੇ। ਉੱਥੇ ਦੱਸੋ ਅਸੀਂ ਕੀ ਕਰ ਸਕਦੇ ਸੀ? ਅਸੀਂ ਹੱਥ ਵੀ ਜੋੜਦੇ ਸੀ। ਸੱਟ ਮੇਰੇ ਤੋਂ ਵੱਜੀ ਆ ਸਲੀਮ ਨੂੰ, ਮੇਰੇ ਦਿਓਰ ਨੂੰ ਉਹਨੇ ਜਦੋਂ ਸੱਟ ਮਾਰੀ ਆ ਸੇਵਕ ਨੂੰ, ਸੇਵਕ ਨਾਲੀ 'ਚ ਡਿੱਗ ਗਿਆ। ਉਹਨਾਂ ਦੇ ਮੁੰਡੇ ਦੇ ਜਿਹੜੇ ਛੋਟੇ ਦੇ ਵੱਜੀ ਆ, ਸਾਲੇ ਦੇ, ਉਹ ਵੱਜੀ ਆ, ਮੇਰੇ ਬੇਟੇ ਨੇ ਮਾਰੀ ਆ। ਉਹਨੂੰ ਵੀ ਸੱਟ ਐਡੀ ਕੋਈ ਨਹੀਂ, ਕਿਉਂਕਿ ਉਹਨੇ ਵੀ ਸੋਟਾ ਮਾਰਿਆ, ਉਹਨੇ ਵੀ ਸੋਟਾ ਮਾਰਿਆ। ਸਲੀਮ ਦੇ ਜਦੋਂ ਐਂਦਾ ਮੈਂ ਪਿੱਛੇ ਨੂੰ ਕਸੀਆ ਕਰਨ ਲੱਗੀ ਹੈ, ਮੈਂ ਸਲੀਮ ਕੇ ਵਾਲੇ ਪਾਸੇ ਖੜੀ ਸੀਗੀ, ਮੈਂ ਆਪਦੇ ਪਰਿਵਾਰ ਵੱਲ ਨਹੀਂ ਸੀ, ਮੈਂ ਸਲੀਮ ਹੋਰਾਂ ਨੂੰ ਪਿੱਛੇ ਕਰ ਰਹੀ ਸੀ ਤੇ ਸਲੀਮ ਨੂੰ ਜਦੋਂ ਵੀ ਸੱਟ ਵੱਜੀ ਆ, ਉਹ ਮੇਰੇ ਤੋਂ ਵੱਜੀ ਆ।
ਹੁਣ ਕੀ ਮੰਗ ਹੈ? ਕਾਰਵਾਈ ਹੋਣੀ ਚਾਹੀਦੀ।
ਹੁਣ ਕਾਰਵਾਈ ਸਾਡੀ ਪੁਲਿਸ ਆ ਰਹੀ ਹੈ, ਆਉਂਦੀ ਹੈ, ਦੇਖ ਜਾਂਦੀ ਆ, ਉਹ ਸਾਡੇ ਸਾਥ ਆ। ਅਸੀਂ ਇਹ ਨਹੀਂ ਕਹਿ ਰਹੇ ਵੀ ਸਾਡੀ ਸੁਣਾਈ ਨਹੀਂ ਹੋ ਰਹੀ, ਸਾਡੀ ਸੁਣਾਈ ਹੋ ਰਹੀ ਆ, ਪਰ ਸੁਣਾਈ ਸਾਡੀ ਇਹ ਵੀ ਉਹ ਆਉਂਦੇ ਆ, ਉਹਨਾਂ ਤਾਂ ਦੀ ਡਿਊਟੀ ਕਰਨੀ ਆ। ਅਸੀਂ ਵੀ ਪਾਸੇ, ਅਸੀਂ ਤਾਂ ਘਰ ਛੱਡ ਕੇ ਪਾਸੇ ਆ, ਅਸੀਂ ਤਾਂ ਕਿੱਥੇ ਹੀ ਪਾਸੇ ਹੋਣਾ। ਜਦੋਂ ਆਉਂਦੇ ਅਸੀਂ ਸਾਨੂੰ ਘਰੇ ਕਹਿੰਦੇ ਜਾਓ, ਅਸੀਂ ਉਦੋਂ ਜਦੋਂ ਘਰੇ ਜਾਂਦੇ ਉਦੋਂ ਫੇਰ ਇਹਨਾਂ ਦਾ ਵੀ ਸਾਰੇ ਰਾਤ ਭੱਜ ਕੇ ਅਸੀਂ ਨਿਕਲੇ ਆ ਤੇ ਅਸੀਂ ਭੱਜ ਕੇ ਹੀ ਰਾਤ ਨਿਕਲੇ ਆ। ਤੇ ਹੁਣ ਵੀ ਜਦੋਂ ਅਸੀਂ ਆਣੇ, ਹੁਣ ਵੀ ਆਣੇ ਆਣਾ, ਹੁਣ ਵੀ ਇਸੇ ਇਹਨਾਂ ਤਰ੍ਹਾਂ ਬਹੁਤ ਝੁੰਡ ਇਕੱਠਾ ਹੋ ਜਾਂਦਾ, ਅਸੀਂ ਆਪਦਾ ਘਰ ਛੱਡ ਕੇ ਫੇਰ ਚਲੇ ਜਾਂਦੇ। ਚੋਰੀ ਹੋਈ ਹੈ, ਸਾਰਾ ਕੁਝ ਨਿਕਲ ਗਿਆ।
ਪਿੰਡ ਦੇ ਵਿੱਚ ਇਹ ਹੋਇਆ ਜੀ, ਮੇਰਾ ਭਰਾ ਦਾ ਲੜਕਾ, ਉਹਦੇ ਨਾਲ ਇੱਕ ਅਹ, ਜਿਹੜੇ ਦੂਜੀ ਪਾਰਟੀ ਜਿਹੜੀ ਸਾਡੇ ਨਾਲ ਲੜ- ਲੜੇ ਨੇ, ਉਹ ਦੂਜੀ ਪਾਰਟੀ ਦਾ ਬੰਦਾ ਜਿਹੜਾ ਤੇ ਉਹ ਬਾਹਰ ਇਹਨੇ ਦੋਵੇਂ ਪੀਂਦੇ ਖਾਂਦੇ ਰਹੇ ਨੇ, ਉੱਥੋਂ ਲੜ ਪਏ ਨੇ। ਉਹ ਲੜ ਪਏ ਨੇ ਤੇ ਮੁੜ ਕੇ ਉਹਨੇ ਆਪਦੇ ਭਰਾ ਨੂੰ ਫੋਨ ਕੀਤਾ, ਉਹ ਆ ਕੇ ਤੇ ਦੂਜੇ ਮੁੰਡੇ ਨੂੰ ਘਰੋਂ ਬੁਲਾ ਕੇ ਤੇ ਉਹਨੇ ਚਪੇੜੋ ਚਪੇੜੀ ਡਹਿ ਪਿਆ। ਚਪੇੜਾਂ ਚਪੂੜਾਂ ਮਾਰੀਆਂ ਨੇ ਤੇ ਕੋਲੇ ਬੈਠੇ ਅ, ਸਾਡੇ ਚਾਚੇ ਹੋਣੀ ਨੇ ਤੇ ਅ, ਮੇਰਾ ਮੁੰਡਾ, ਇਹ ਛਡਾਉਣ ਲੱਗ ਪਏ ਨੇ ਤੇ ਉਹਨਾਂ ਨੇ ਜਿੰਨਾ ਲਾਣਾ ਬਾਣਾ ਤੇ ਉਹ ਸਾਰਾ ਭੱਜ ਗਿਆ, ਆਣ ਕੇ ਤੇ ਅ, ਸੱਟਾਂ ਮਾਰਨ ਲੱਗ ਪਏ ਨੇ, ਇੱਕ ਦੂਜੇ ਨੂੰ ਅ, ਚਿੱਤਰੋ ਚਿੱਤਰੀ ਹੋ ਗਏ ਨੇ, ਚਿੱਤਰੋ ਚਿੱਤਰੀ ਹੋ ਗਏ ਨੇ। ਚਲੋ ਅਸੀਂ ਡਰਦੇ, ਅ, ਮਤਲਬ ਇਹ ਜ਼ਿਆਦਾ ਸੀਗਾ, ਜ਼ਿਆਦੇ ਸੀ ਤੇ ਅਸੀਂ ਅ, ਡਰਦੇ ਘਰੋਂ ਭੱਜ ਗਏ ਹਾਂ। ਜਦੋਂ ਅਸੀਂ ਅ, ਗਿਆਰਾਂ ਤਰੀਕ ਨੂੰ ਲੜਾਈ ਹੋਈ ਹੈ, ਪੰਦਰਾਂ ਤਰੀਕ ਨੂੰ ਘਰੋਂ ਅ, ਘਰੇ ਆਏ ਹਾਂ ਤੇ ਆਣ ਕੇ ਵੇਖਿਆ ਤੇ ਸਾਰੇ ਬੂ- ਬੂਹੇ ਤੋੜੇ ਭੰਨੇ ਪਏ ਨੇ। ਬੜੀ ਇਹਨਾਂ ਚੋਰੀ ਚੋ- ਚੋਰੀ ਵੀ ਕੀਤੀ ਹੈ ਸਾਰੇ ਘਰਾਂ ਦੇ ਵਿੱਚੋਂ, ਕਾਫੀ ਨੁਕਸਾਨ ਇਹਨਾਂ ਕੀਤਾ ਜੀ। ਤੇ ਸਾਡੀ ਸਰਕਾਰ ਅੱਗੇ ਇਹੋ ਮੰਗ ਹੈ ਵੀ ਸਾਡਾ ਜਿਹੜਾ ਇਹ ਨੁਕਸਾਨ ਹੋਇਆ ਤੇ ਸਾਡੀ ਅ, ਮਤਲਬ ਅ, ਪੂਰੀ ਅ, ਕਾਰਵਾਈ ਕੀਤੀ ਜਾਵੇ ਇਹਨਾਂ ਤੇ। ਤੇ ਹਾਂਜੀ, ਗੁੰਡਾਗਰਦੀ ਇਹਨਾਂ ਬ- ਬਹੁਤ ਕੀਤੀ ਜੀ ਇਹਨਾਂ ਗੁੰਡਾਗਰਦੀ।
ਗੁੰਡਾਗਰਦੀ ਦੇ ਰਹੇ ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਵੀਡੀਓ ਵੀ ਹੈਗੀਆਂ, ਰਿਕਾਰਡਿੰਗਾਂ ਵੀ ਹੈਗੀਆਂ ਜਿਹੜੀਆਂ ਇਹਨਾਂ ਧਮਕੀਆਂ ਦਿੱਤੀਆਂ ਨੇ ਸਾਨੂੰ।
ਉਹ ਮੌਜੂਦ ਆ।
ਹਾਂਜੀ ਹਾਂਜੀ, ਸ਼ਰਾਬ ਨੂੰ ਲੈ ਕੇ ਬਸ ਇਹੋ ਦੋ ਅ, ਪੀਂਦੇ ਖਾਂਦੇ ਰਹੇ ਨੇ।
ਸ਼ਰਾਬ ਨੂੰ ਲੈ ਕੇ?
ਚਲੋ ਉਹ ਇੱਕ ਦੂਜੇ ਨੂੰ ਘਰ ਬਹਾ ਆਏ ਆ ਤੇ ਪਰ ਇਹ ਮੁੜ ਕੇ ਇਹਨਾਂ ਜਿਹੜੇ ਦੂਜੇ ਦਿਨ ਕਲੇਸ਼ ਜਿਹੜੀ ਪਾਈ ਏ, ਸਾਰਾ ਚੁੱਪ ਚੁੱਪ ਚਾਂਦ ਹੋ ਗਈ ਸੀ। ਦੂਜੇ ਦਿਨ ਇਹਨਾਂ ਦੇ ਮੁੰਡੇ ਨੇ ਇਹ ਕੰਮ ਕੀਤਾ, ਗੁੰਡੇ ਲੈ ਕੇ ਆਇਆ ਤੇ ਇੱਥੇ ਆਣ ਕੇ ਤੇ ਸਾਡੇ ਨਾਲ ਇਹਨੇ ਕੁੱਟਮਾਰ ਕੀਤੀ ਏ। ਅਸੀਂ ਡਰਦੇ ਘਰੋਂ ਨਿਕਲ ਗਏ ਤੇ ਬਸ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਹੁਣ ਕਾਰਵਾਈ ਅਸੀਂ ਅ, ਚਾਹੁੰਦੇ ਵੀ ਇਹਨਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਅ, ਮਤਲਬ ਵੀ ਸਾਨੂੰ ਇਹਨਾਂ ਤੋਂ ਮਿਲੇ।
ਉਧਰ ਇਸ ਮਾਮਲੇ ਦੀ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਲੁੰਬੜੀ ਵਾਲਾ ਪਿੰਡ ਦੇ ਨਾਲ ਮਰਲੇ ਹੈ, ਉੱਥੇ ਦਸ ਤਿੰਨ ਦੋ ਹਜ਼ਾਰ ਚੌਵੀ ਦੀ ਗੱਲ ਸ਼ਾਮ ਨੂੰ ਪਹਿਲਾਂ ਸੇਵਕ ਸਿੰਘ ਹੋਰੀ ਆਪਸ ਵਿੱਚ ਦੋ ਜਣੇ ਸੀਗੇ, ਸ਼ਰਾਬ ਸ਼ਰੂਬ ਪੀਣ ਤੋਂ ਉਹਨਾਂ ਦਾ ਇਕੱਠੇ ਦਾਰੂ ਪੀਣ ਦਾ ਝਗੜਾ ਹੋਇਆ, ਮਾਮੂਲੀ ਤਕਰਾਰ ਹੋਇਆ ਉਹਨਾਂ ਦਾ ਪਹਿਲਾਂ। ਅਗਲੇ ਦਿਨ ਸ਼ਾਮ ਨੂੰ ਫਿਰ ਉਹਨਾਂ ਦਾ ਝਗੜਾ ਦੁਬਾਰਾ ਹੋਇਆ, ਜਿਹਦੇ ਵਿੱਚ ਦੋ ਇੱਕ ਧਿਰ ਦੇ ਬੰਦੇ ਉਹਨਾਂ ਨੂੰ ਸਲੀਮ ਸੇਵ ਕਰੀ, ਉਹਨਾਂ ਨੂੰ ਸੱਟਾਂ ਵੱਜੀਆਂ, ਦੋ ਹੈਗੇ ਦੂਸਰੇ ਪਾਸੇ ਲਵਪ੍ਰੀਤ ਚੰਨੇ ਜੀ, ਉਹਨਾਂ ਨੂੰ ਸੱਟਾਂ, ਬਲੰਟ ਸੱਟਾਂ, ਛੇ ਛੇ ਸੱਤ ਸੱਤ ਬੰਦੇ ਦੋਵੇਂ ਪਾਸੋਂ ਤੋਂ ਲਿਖਾਏ ਆ। ਮੁਕੱਦਮਾ ਦਰਜ ਕਰ ਲਿਆ ਸੀ, ਫਿਲਹਾਲ ਤਫਤੀਸ਼ ਜਾਰੀ ਹੈ, ਔਨ ਮੈਰਿਟ ਜੋ ਵੀ ਹੋਊਗਾ ਦੇਖਿਆ ਜਾਏਗਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।